ਤੁਸੀਂ ਸਾਰੇ ਘੈਂਟ ਹੋਵੋਗੇ ਤੇ ਅੱਜ ਆਪਾਂ
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ।
ਤੇ ਗਾਇਸ ਅੱਜ ਆਪਾਂ ਬੜੀ ਇੰਟਰਸਟਿੰਗ ਚੀਜ਼ ਕਰਨ ਲੱਗੇ। ਅੱਜ ਹੈਗਾ ਗਾਇਸ ਮੇਰੀ ਕੱਟੀ ਦਾ birthday. ਕੱਟੀ ਜਾਂ ਕੱਟੀ ਯਾਰ ਮੈਨੂੰ ਨਹੀਂ ਪਤਾ, ਕੱਟਾ ਉਹਦਾ ਮੇਰਾ ਉਹਦਾ birthday ਅੱਜ, ਤੇ ਆਪਾਂ ਚੱਲੇ ਕੇਕ ਲੈਣ ਸ਼ਹਿਰ ਨੂੰ।
ਕੱਟਾ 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 ਕੱਟੇ ਦਾ birthday ਮਨਾਉਣਾ ਹੀ ਆਪਾਂ ਲੈਣ ਚੱਲੇ ਕੇਕ, ਤੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਆਪਾਂ ਕੱਟੇ ਦਾ birthday ਕਿੱਦਾਂ ਮਨਾ ਰਹੇ ਹਾਂ। ਚਲੋ ਆਪਾਂ ਚੱਲਦੇ ਸ਼ਹਿਰ ਕੇਕ ਲੈਣ ਜੀ, ਮਿਲਦੇ ਹਾਂ।
ਤੇ ਦੋਸਤੋ ਆਪਾਂ ਅੱਜ ਤਾਂ ਕਰਕੇ ਕੱਟੇ ਦਾ birthday ਮਨਾਉਣ ਲੱਗੇ ਆ ਕਿਉਂਕਿ ਗਾਇਸ ਅਸੀਂ ਇੱਕ ਵਲੌਗ 'ਚ ਦੇਖਿਆ ਸੀ ਕਿ ਉਹ ਜਿਹੜਾ ਬੰਦਾ ਸੀ ਉਹ ਆਪਦੇ ਡੌਗ ਦਾ birthday ਮਨਾ ਰਿਹਾ ਸੀ, ਤੇ ਅਸੀਂ ਸੋਚਿਆ ਸਾਡਾ ਕੱਟਾ ਕਿਹੜਾ ਮਾੜਾ, ਅਸੀਂ ਆਪਦੇ ਕੱਟੇ ਦਾ ਮਨਾਵਾਂਗੇ।
ਇਸ ਲਈ ਆਪਦੇ ਕੱਟੇ ਦਾ ਅਸੀਂ, ਸਾਡਾ ਕੱਟਾ ਵੀ ਅੱਜ ਸਾਲ ਦਾ ਹੋ ਗਿਆ, ਸਾਨੂੰ ਅੱਜ ਦੱਸਿਆ ਘਰਦਿਆਂ ਨੇ, ਤੇ ਅਸੀਂ ਕਿਹਾ ਅਸੀਂ ਜੇ ਕੋਈ ਆਲੇ ਡੋਗੀ ਦਾ ਮਨਾ ਸਕਦਾ ਤੇ ਕੱਟਾ ਵਿਚਾਰਾ ਕਿਹੜਾ ਮਾੜਾ, ਆਪਾਂ ਕੱਟੇ ਦਾ ਬਣਾ ਲਿਆ, ਕੱਟੇ ਦਾ ਬਣਾ ਲਿਆ।
ਸਹੀ ਆਖਿਆ ਜੀ।
ਇਸ ਲਈ ਮੈਂ ਤੇ ਮਨਦੀਪ ਚੱਲੇ ਆ, ਆਪਾਂ ਆਪਾਂ ਚੱਲੇ ਆ ਕੇਕ ਲੈਣ ਮਾਮੇ ਦੀ ਹੱਟੀ ਤੋਂ, ਤੇ ਕੇਕ ਲਿਆ ਕੇ ਆਪਾਂ ਜਿਹੜਾ ਕੱਟੇ ਦਾ birthday ਆ ਉਹ ਸੈਲੀਬ੍ਰੇਟ ਕਰਨਾ, ਤੇ ਤੁਹਾਨੂੰ ਵੀ ਮਜ਼ਾ ਆਊ ਮੇਰੇ ਹਿਸਾਬ ਨਾਲ ਇਸ ਵਲੌਗ ਵਿੱਚ ਬਹੁਤ ਜ਼ਿਆਦਾ।
ਕੇਕ ਲੈਣ ਗਾਇਸ ਅਸੀਂ ਚਾਚੇ ਦੀ ਹੱਟੀ ਤੇ ਨਹੀਂ ਚੱਲੇ ਸੀ, ਆਪਦੇ ਮਾਮੇ ਦੀ ਹੱਟੀ ਤੇ ਚੱਲੇ ਆ।
ਚਲੋ ਬਣਾ ਅੱਗੇ ਬਸ।
ਤੇ ਗਾਇਸ ਆਪਾਂ ਪਹੁੰਚ ਚੁੱਕੇ ਹੋਏ ਆ ਸ਼ਹਿਰ 'ਚ, ਤੇ ਆਪਾਂ ਤੁਹਾਨੂੰ ਮਿਲਦੇ ਕੇਕ ਵਾਲੀ ਸ਼ਾਪ ਤੇ।
ਗਾਇਜ਼ ਭੁੱਖ ਬਹੁਤ ਲੱਗੀ ਸੀ, ਸੋਚਿਆ ਗੋਲਗੱਪੇ ਖਾ ਲਈਏ, ਤੇ ਆਪਾਂ ਖਾਣ ਲੱਗੇ ਦਹੀਂ ਵਾਲੇ ਗੋਲਗੱਪੇ ਥੋੜੇ ਜਿਹੇ, ਤੇ ਗੋਲਗੱਪੇ ਖਾਣ ਤੋਂ ਬਾਅਦ ਕੇਕ ਲੈ ਕੇ ਤੇ ਫਿਰ ਆਪਾਂ ਚੱਲਦੇ ਆਂ ਜੀ।
ਘਰੇ। ਇਸ ਪਾਪਾ ਨੇ ਆਪ ਤਾਂ ਖਾ ਲੈਣੇ, ਮੈਨੂੰ ਖਵਾਣੇ ਨਹੀਂ। ਇੱਕ ਮੈਨੂੰ ਦਹੀਂ ਵਾਲੇ ਗੋਲਗੱਪੇ ਪਸੰਦ ਨਹੀਂ, ਇੱਕ ਮੈਨੂੰ ਖੰਘ ਲੱਗੀ ਹੋਈ ਆ।
ਕਿਉਂਕਿ ਖੰਘ ਲੱਗੀ ਐ ਇਹਨੂੰ, ਤਾਂ ਕਰਕੇ ਨਾ ਖੋਣੇ ਨਹੀਂਗੇ। ਮੈਂ ਕੇਕ ਲਵਾਂ, ਕੇਕ ਲੈ ਕੇ ਬਣਾਵਾਂਗੇ ਤੇ ਫਿਰ ਵੇਖਿਓ ਕੀ ਬਣਦਾ, ਕੀ ਗੱਲਬਾਤ ਹੈ ਗਾਇਜ਼। ਤੇ ਤੁਸੀਂ ਸਾਡੇ ਨਾਲ ਬਣੇ ਰਹੋ, ਅੱਜ ਦਾ ਵਲੌਗ ਬਹੁਤ ਹੀ ਹਾਸੇ ਵਾਲਾ ਤੇ ਬਹੁਤ ਹੀ ਘੈਂਟ ਹੋਣ ਵਾਲਾ, ਤੇ ਤੁਹਾਨੂੰ ਪਸੰਦ ਵੀ ਜ਼ਰੂਰ ਆਊਗਾ। ਤੇ ਆਪਾਂ ਵੰਸ਼ ਚੱਲਦੇ ਹਾਂ ਕੇਕ ਲੈ ਕੇ ਘਰੇ, ਮਿਲਦੇ ਹਾਂ।
ਘਰੇ।
ਗੋਲ ਗੱਪੇ ਗਾਇਜ਼ ਖਾ ਲਏ ਆ, ਤੇ ਪਰ ਚਿੱਤ ਨਹੀਂ ਆ ਵੀ ਗੋਲ ਗੱਪੇ ਦੀ ਵੀਡੀਓ ਥੋੜੀ ਬਣਾਈ ਜਾਵੇ। ਬੜੇ ਸਵਾਦ ਆ ਬਈ ਗੋਲ ਗੱਪੇ। ਇਸ ਨਾਲ ਦੇਖੋ ਆਪਾਂ ਕੋਲ ਆਪਾਂ ਅੱਗੇ ਖਾਣੇ ਹੁੰਦੇ ਆ ਇਹਨਾਂ ਕੋਲੇ, ਤੇ ਦਹੀਂ ਵਾਲੇ ਗੋਲਗੱਪੇ ਖਾਣ ਜੀ ਕੀਤਾ ਆਪਾਂ ਖਾ ਰਹੇ ਆ।
ਅੱਜ ਵੀ ਦੇਖ ਸਕਦੇ ਹੋ ਆਪਣਾ ਕੱਟਾ ਆ ਰਿਹਾ ਤੇ ਆ ਰਿਹਾ ਸਮਾਨ। ਯਾਰ ਅੱਜ ਆਪਾਂ ਇਹਦਾ ਪਹਿਲਾ birthday ਮਨਾਉਣਾ ਇੱਕ ਸਾਲ ਵਾਲਾ, ਜੋ ਕਿ ਗਾਇਸ ਤੁਸੀਂ ਦੇਖ ਸਕਦੇ ਹੋ। ਇਹ ਆ ਜੀ ਆਪਣਾ ਕੱਟਾ ਪਿਆਰੀ, ਇਹਦੀ ਮੰਮੀ ਮਤਲਬ ਇਹਦੀ ਮਾਤਾ ਸ਼੍ਰੀ ਮੱਝ, ਜਿਹੜੀ ਦੇਖ ਸਕਦੇ ਹੋ। ਵਧਾਈਆਂ ਤੈਨੂੰ, ਅੱਜ ਤੇਰਾ ਮੁੰਡਾ ਇੱਕ ਸਾਲ ਦਾ ਹੋ ਗਿਆ ਜੀ। ਇਸ ਅੱਜ ਆਪਾਂ ਮਨਾਵਾਂਗੇ ਕੱਟੇ ਦਾ birthday, ਜਿਵੇਂ ਕਿ ਪਾਪਾ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਹੋਇਆ ਸੀ। ਤੇ ਮੈਂ ਤੇ ਪਾਪਾ ਹੀ ਮਨਾਉਣ ਵਾਲੇ। ਅਸੀਂ ਘਰਦਿਆਂ ਤੋਂ ਵੈਸੇ ਗਈ ਚੋਰੀ ਲੈ ਕੇ ਆਂਦਾ ਸਮਾਨ ਕੱਟੇ ਦਾ birthday ਮਨਾਉਣ ਲਈ। ਯਾਰ ਕਰਦੇ ਆ ਫਿਰ ਆਖਣਗੇ ਕੱਟੇ ਨੇ ਤਾਂ ਹੁਣ ਮਿੱਤਰੋ ਖਾਣਾ ਨਹੀਂ, ਤੇ ਆਪਾਂ ਹੀ ਆ ਖਾਣ ਵਾਲੇ।
ਆਹ ਦੇਖੋ ਗਾਇਜ਼, ਆ ਆਪਣਾ ਕੱਟਾ, ਇਹਦਾ birthday ਆਪਾਂ ਕਰਨਾ ਸੈਲੀਬ੍ਰੇਟ ਵਿਚਾਰੇ ਦਾ ਅੱਜ, ਕਿਉਂਕਿ ਜਿਹੜੇ ਸਾਰੇ ਬੰਦੇ ਹੈਗੇ ਆ ਉਹ ਕੋਈ- ਕੋਈ ਕੁੱਤੇ ਦਾ ਕਰੀ ਜਾਂਦਾ, ਕੋਈ ਕਿਸੇ ਦਾ ਕਰੀ ਜਾਂਦਾ, ਕੋਈ ਕਿਸੇ ਐਨੀਮਲ ਕਰੀ।
ਮੈਂ ਦਿਖਾ ਦੇ।
ਆਪਾਂ ਦੇ ਕੱਟੇ ਦਾ ਵਿੱਚ birthday ਸੈਲੀਬ੍ਰੇਟ ਕਰਨ ਲੱਗੇ ਆ। ਬਹੁਤ ਇੰਟਰਸਟਿੰਗ। ਹੈਲੋ birthday ਬਾਏ, ਕਿੱਦਾਂ ਹਰ, ਕੀ ਹਾਲ ਚਾਲ ਆ? ਆਹ ਦੇਖੋ ਮੁੰਡੇ ਆਏ ਆ ਆਪਣੇ ਕੋਲੇ birthday ਮਨਾਉਣ, ਨਾਲ ਅਹ, ਬੇਲੀ ਆਇਆ ਵੰਸ਼ਦੀਪ ਆਪਣਾ।
ਓਏ ਟੋਪੀ ਪਾ ਬਾਲਟੀ ਚੱਕ।
ਤੇ ਤੇ ਆਹ ਦੇਖੋ, ਹਾਂ ਵੀ ਮੁੰਡੇ ਤਿਆਰ ਆ birthday ਮਨਾਉਣ ਲਈ? ਫਿਰ ਰੱਖ ਕੇ ਇੱਥੇ ਕੇਕ ਤੇ ਫਿਰ ਕਰੋ ਸਿਸਟਮ। ਆ ਵੀ ਗੁੱਸੇ ਹੋਇਆ ਫਿਰਦਾ, ਕਹਿੰਦਾ birthday ਦੀ ਲੇਟ ਮਨਾਉਣ ਲੱਗੇ ਸ਼ਾਮ ਨੂੰ। ਉਹ birthday ਸ਼ਾਮ ਨੂੰ ਹੀ ਮਨਾਈਦਾ ਭਰਾਵਾ, ਕੋਈ ਚੱਕਰ ਨਹੀਂ। ਆ ਪੱਠੇ ਡੋਲਦੀਆਂ ਆਵੇ, ਆ ਤੇਰੇ ਲਈ ਕੇਕ ਲਿਆਂਦਾ ਵਾ ਇਸਨੇ। ਉਹ ਕਾਰਵਾਈ ਵੀ ਕਰੀ ਜਾਂਦਾ ਨਾਲ ਨਾਲ, ਇਹ ਪਹਿਲਾਂ ਹੀ ਕੇਕ ਕੱਢੀ ਜਾਂਦਾ ਆਪਦਾ ਇਹ। ਆਹ ਦੇਖੋ ਵੀ, ਛੋਟਾ ਜਿਹਾ ਕੇਕ ਅਸੀਂ ਲਿਆਂਦਾ ਸਪੈਸ਼ਲ ਇਹ ਲਈ। ਮਤਲਬ ਅੱਛਾ ਪਿੰਦਰ ਬਣਾਈ ਸਾਹਮਣੇ ਆ, ਸਾਡੇ ਤੇ ਨਹੀਂ ਫੋਟੋ ਨਹੀਂ ਇਹਦੇ ਵਿੱਚ। ਇੱਥੇ ਕੈਮਰੇ ਤੇ ਫੋਟੋ ਹੱਥ ਨਾਲ ਰੱਖਿਆ ਇੱਥੇ।
ਆ ਲੈ, ਤੇਰੇ ਲਈ ਸਪੈਸ਼ਲ ਮੈਂ ਲਿਆਂਦਾ।
ਲੈ ਵੀ ਦੋਸਤਾ, ਉਹ ਡਰਨਾ ਨਹੀਂਗਾ। ਆ ਬਾਡਾ ਨੇੜੇ ਆ, ਮੜਾ ਕਰ ਨੇੜੇ ਆ ਕੇ। ਲੈ ਚਲੋ ਕੱਟੋ, ਤੁਸੀਂ ਕੱਟੋ ਯਾਰ, ਇੱਦਾਂ ਤੇ ਮੂੰਹ ਕਰ ਕੱਟੋ। ਆਇਓ ਚਲੋ ਕਰਨਾ happy birthday to you, happy birthday ਪੁੱਤਰਾ ਓਏ।
happy birthday to ਕੱਟਾ, birthday ਟੂ ਕੱਟਾ।
ਖਵਾ ਦੇ ਕਰਾ, ਖਵਾ ਦੇ birthday ਖਾ।
ਆ ਲੈ, ਖਾਲਾ ਵੀ, ਖਾਲਾ ਖਾਲਾ।
ਆ ਦੇ ਐਸਾ ਖਾ ਲੂ, ਐਸਾ ਦੇ।
ਆ ਲੈ ਬਈ, ਖਾਲਾ ਆਦਾ ਕੇਕ।
ਹੂੰ ਆ ਦੇਖੋ ਜੀ, ਉਹਨੂੰ ਮਰਾਹ ਨੂੰ ਦੇ, ਉਹਨੂੰ ਮਰਾਹ ਨੂੰ ਕੱਟ ਤੋੜ ਕੇ ਦੇ ਅੱਧਾ ਵਿੱਚੋਂ।
ਤੇ ਹੁਣ ਪਹਿਲਾਂ ਮੈਂ ਛਕਾ।
ਆ ਦੇਖੋ ਜੀ, ਉਹਨੇ ਆਵੇ ਖਾਣਾ ਆਵੇ ਪਿਆ ਆ, ਖਾ ਵੀ ਲੈ ਵੀ।
ਆ ਖਵਾ ਯਾਰ, ਉਹਨੇ ਨਾ ਖਾਦਾ ਨਹੀਂ। ਆ ਲੈ ਬਈ,
ਆਪਾਂ ਤਾਂ birthday ਕੀਤਾ ਸੈਲੀਬ੍ਰੇਟ, ਜੇ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗਾ ਜਰੂਰ ਦੱਸਣਾ ਆਪਾਂ ਨੂੰ।
ਖਾਓ ਖਾਓ।
ਆ ਦੇਖੋ ਵੰਸ਼ ਆਪ ਹੀ ਖਾਣ ਲੱਗ ਗਿਆ ਹੁਣ। ਰਾਤ ਥੋੜਾ ਹੋਰ ਤੇ ਬੱਚ।
ਪਾਪਾ ਜੀ
ਹੂੰ, thank you. ਆਪਾਂ ਵੀ ਕੇਕ ਖਾ ਲਿਆ, ਮੂੰਹ ਵੀ ਲਿਬੜ ਗਿਆ ਆਪਣਾ। ਮਰਾਹ ਦੇ ਵਾਰ ਆ
ਮੈਂ ਖਾਣਾ ਯਾਰ।
ਫੜਾ ਦੇ ਲਓ ਵੀ,
ਤੂੰ ਖਵਾ।
ਆ ਆਵੇ ਖਾ ਲਾ, ਖਾ ਲਾ। ਤੇ ਪਸੰਦ ਨਹੀਂ ਆ, ਗੁੱਸੇ ਆ। ਇਹ ਪਤਾ ਕੀ ਕਹਿੰਦਾ? ਇਹ ਕਹਿੰਦਾ ਲੇਟ ਕੰਮ ਕੀਤਾ ਤਾਂ ਕਰਕੇ ਥੋੜਾ ਜਿਹਾ। ਵਰਿੰਦਰ, ਉਹ ਤੋੜ ਕੇ ਇਹਨਾਂ ਨੂੰ ਰਾਹ ਨੂੰ ਥੋੜਾ ਅੱਧਰ ਅੱਧਾ ਅੱਧੇ ਉਹ ਚੋਰ ਦੇ ਟੋਟੀ ਚੋਂ। ਤੇ ਆ ਕੋਈ ਨਹੀਂ, ਗੁੱਸਾ ਨਹੀਂ ਕਰੀਦਾ, ਸ਼ਾਮ ਨੂੰ ਬਣਾਉਣੇ ਪ੍ਰੋਗਰਾਮ ਹੋਰ ਕੋਈ ਆਪਾਂ। ਤੇ ਤੂੰ ਗੁੱਸਾ ਨਾ ਕਰ, ਸ਼ਾਮ ਨੂੰ ਕੋਈ ਹੋਰ ਪ੍ਰੋਗਰਾਮ ਬਣਾ ਲਾਂਗੇ, ਐਡੀ ਗੱਲ ਵੀ ਨਹੀਂ ਹੈਗੀ। ਤੇ ਤੂੰ ਐਂ ਕਰ, ਆ ਖਾ ਲਾ ਜਿਹੜਾ ਤੈਨੂੰ ਗ੍ਰੀਨ ਸੈਲਡ ਲਿਆ ਦਿੱਤਾ ਤੇਰਾ ਇਹ, ਇਹ ਖਾ ਲਾ ਮਿੱਤਰਾ। ਤੇ ਆਹ ਦੇਖੋ ਕੇਕ ਕੂਕ ਅਸੀਂ ਵੰਡ ਲਿਆ ਅਸੀਂ।
ਮੈਂ ਕੋਈ ਨਾ ਲੈ ਲੂੰਗਾ।
ਤੇ ਇਹਦੇ ਮੂੰਹ ਤੇ ਲਾ ਮਾੜਾ ਜਿਹਾ ਵੰਸ਼, ਸੱਚ ਮੂੰਹ ਤੇ ਲਾਉਣਾ ਭੁੱਲ ਗਿਆ ਆਪਾਂ।
ਆ ਸੱਚ ਬਈ, ਤੂੰ ਐ ਹੈ ਬਈ।
ਥੋੜਾ ਥੋੜਾ ਮੂੰਹ ਤੇ ਲਾ ਦੇ, ਇੱਧਰ ਮੂੰਹ ਕਰਕੇ ਮਾੜਾ ਇੱਧਰ ਆ ਲੈ ਆ ਆ ਮੂੰਹ ਤੇ ਵੀ ਲਾਤਾ ਵੀ ਆਪਾਂ।
ਆ ਮੇਰਾ ਬਈ, ਆ ਬੁਲਾ
ਖੁਸ਼ ਆ ਹੁਣ ਅਸੀਂ ਯਾਰ, ਸਾਰਾ ਕੁਝ ਲਾ ਤੇਰੇ ਲਈ ਕਰਦੇ ਫਿਰਦੇ ਹਾਂ ਅਸੀਂ, ਪਰ ਤੂੰ ਗੁੱਸੇ ਨਾ ਹੋਇਆ ਕਰ। ਤੇ ਲੈ ਵੀ ਵੰਸ਼, ਹੁਣ ਤੂੰ ਵੀ ਖਾ ਲੈ ਯਾਰ, ਹੁਣ ਕੱਟੇ ਮੂੰਹ ਹੱਥ ਨਾ ਖਾ ਲਈ ਤੂੰ, ਤੂੰ ਵੀ ਖਾ ਲਾ। ਲਓ ਵੀ ਕੱਟੇ ਦਾ birthday ਮਨਾਇਆ। ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ ਪਚਾਸ ਹਜ਼ਾਰ। ਲੈ ਵੀ ਜਿਉਂਦਾ ਵਸਦਾ ਰਹੇ ਮਿੱਤਰਾ, ਤੇ ਐਂ ਤੇਰਾ birthday ਮਨਾਉਂਦੇ ਰਹੀਏ ਆਪਾਂ।
ਤੁਹਾਨੂੰ ਸਾਰਿਆਂ ਨੂੰ ਦੱਸਣਾ ਹੀ ਤੁਹਾਨੂੰ birthday ਕਿੱਦਾਂ ਲੱਗਾ। ਤੁਸੀਂ ਵੀ ਆਪਦੇ ਕੱਟੇ ਕੁੱਟੇ ਦਾ birthday ਮਨਾ ਲਿਆ ਕਰੋ, ਕੁਛ ਨਹੀਂ ਹੁੰਦਾ। ਜੋ ਲੋਕੀ ਪਹਿਲਾਂ ਦੱਸਿਆ ਕੁੱਤਿਆਂ ਨਾਲ ਮਨਾਈ ਜਾਂਦੇ ਤੇ ਆਪਾਂ ਅੱਜ ਕੱਟਿਆਂ ਕਿਉਂ ਨਹੀਂ ਮਨਾ ਵਿਚਾਰੇ ਦਾ, ਠੀਕ ਹੈ। ਤੇ ਉਮੀਦ ਤੁਹਾਨੂੰ ਵਲੌਗ ਜ਼ਰੂਰ ਪਸੰਦ ਆਊਗਾ। ਆਹ ਇਹਦੀ ਮੰਮੀ ਆਪਣੇ ਕੱਟੇ ਦੀ ਆ ਵੇ, ਇਹਦਾ ਤੁਹਾਨੂੰ ਅੱਗੇ ਦਿਖਾਈ ਵੀ। ਆਹ ਦੇਖੋ, ਹਾਂ, ਉਹ ਤੇਰੇ ਮੁੰਡੇ ਦਾ birthday, ਤੈਨੂੰ ਵਧਾਈਆਂ ਭਾਈ, ਤੈਨੂੰ ਵੀ, ਤੈਨੂੰ ਜ਼ਿਆਦਾ ਵਧਾਈਆਂ ਕਿਉਂਕਿ ਤੇਰੇ ਮੁੰਡੇ ਦਾ birthday ਅੱਜ ਮਨਾਇਆ ਸੀ, ਸੈਲੀਬ੍ਰੇਟ ਕੀਤਾ ਸੀ।
ਮਾਤਾ ਸ਼੍ਰੀ ਜੀ ਆਲੋ, ਤੁਸੀਂ ਵੀ ਖਾ ਲਓ।
ਪਿੱਛੇ ਪਿੱਛੇ ਇਹਨੂੰ ਖਵਾ ਦੇ, ਕੇਕ ਖਾਂਦੀ ਆ ਤਾਂ ਧੰਨਵਾਦ। ਥੱਲੇ ਰੱਖ ਦੇ, ਨੀਚੇ ਰੱਖ ਦੇ, ਨੀਚੇ ਰੱਖ, ਨੀਚੇ ਉੱਥੇ ਰੱਖ ਦੇ।
ਮਾਤਾ ਸ਼੍ਰੀ ਜੀ ਆਲੋ, ਖਾ ਲਓ।
ਆਹ ਖਾ, ਰੱਖ ਦੇ ਇੱਥੇ, ਰੱਖ ਦੇ ਇੱਥੇ।
ਓ ਮਾਤਾ ਸ਼੍ਰੀ, ਓਏ
ਖਾਂਦੀ ਨਹੀਂ। ਆਓ ਵੀ ਖਾ ਬਸ।
ਦੀਦੀ,
ਉਹ ਐ ਨਹੀਂ ਛੱਡ ਤੈਨੂੰ ਮੈਂ ਖਵਾ ਹੁਣ।
ਇਹ ਖਾਣਗੇ ਹੁਣ, ਦੇਖੀਏ।
ਆਇ ਨੂੰ ਓਏ ਖਾ, ਚੱਲ ਚੱਲ ਤੂੰ ਖਵਾ।
ਆ ਦੇਖੋ ਇਵਾਨ ਚ ਆਪ ਹੀ ਨੱਪਣਾ ਕਿਲੇ ਛੱਡ ਕੇ ਕਰਦੇ ਆਪਣੇ
ਗਾਇਸ, ਅੱਜ ਦਾ ਵਲੌਗ ਇੰਨਾ ਹੀ। ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ ਵੀਡੀਓ ਤੇ ਸਬਸਕ੍ਰਾਈਬ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਪਿੱਛੇ ਚੈਨਲ ਨੂੰ ਪਿੱਛੇ ਰਹਿ, ਪਿੱਛੇ ਹੱਥ ਨੂੰ।
Okay, bye guys.
ਦੋਸਤੋ, ਮੰਮੀ ਨੇ ਦੱਸਿਆ ਕੱਟਾ ਸਿਰਫ ਆਪਣਾ ਤਿੰਨਾਂ ਮਹੀਨਿਆਂ ਦਾ, ਸਿਰਫ ਇੰਟਰਸਟਿੰਗ ਵੀਡੀਓ ਵੈਸੇ ਹੀ ਬਣਾਈ ਸੀ ਆਪਾਂ ਇਹ ਤੁਹਾਨੂੰ ਹਸਾਉਣ ਲਈ ਸਾਰਿਆਂ ਨੂੰ, ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੇ। ਤੇ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਹੜਾ ਕੱਟੇ ਦਾ birthday ਮਨਾਇਆ, ਕਿਸੇ ਨੇ ਵੀ ਇਤਰਾਜ਼ ਨਹੀਂ ਕਰਨਾ ਕਿਉਂਕਿ ਉਹ ਵੀ ਚਲੋ ਵਿਚਾਰੇ ਜਾਨ ਆ, ਆਪਾਂ ਇਸ ਲਈ ਉਹਨੂੰ ਉਹਦਾ birthday ਮਨਾ ਲਿਆ ਤਾਂ ਕੋਈ ਐਡੀ ਗੱਲ ਨਹੀਂ ਹੈਗੀ। ਤੇ ਦੂਸਰਾ ਮੈਂ ਦੱਸਣਾ, ਜਿਹੜੇ ਆਪਣੇ ਮੇਲੇ ਵਾਲਾ ਜਿਹੜਾ ਵਲੌਗ ਹੈਗਾ, ਉਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਵਿਊਜ਼, ਕਿਰਪਾ ਹੋ ਰਹੀ ਹੈ ਤੁਹਾਡੀ ਵੀ ਤੁਸੀਂ ਪਸੰਦ ਕਰ ਰਹੇ ਹੋ। ਤੇ ਇਸੇ ਤਰ੍ਹਾਂ ਸਾਰੇ ਵਲੌਗਸ ਨੂੰ ਤੁਸੀਂ ਇਸੇ ਤਰ੍ਹਾਂ ਪਿਆਰ ਕਰਦੇ ਰਹੋ ਤੇ ਮੈਨੂੰ ਥੋੜੀ ਜਿਹੀ ਹਿੰਮਤ ਹੋਰ ਆ ਜਾਊਗੀ ਤੇ ਆਪਾਂ ਸੋਹਣੇ ਸੋਹਣੇ ਵਲੌਗਸ ਤੁਹਾਡੇ ਲਈ ਲੈ ਕੇ ਆਵਾਂਗੇ। ਇੱਕ ਆਪਾਂ ਅੱਜ ਹੋਰ ਵਲੌਗ ਸ਼ੂਟ ਕੀਤਾ ਮੇਲੇ ਦਾ ਹੀ, ਉਹ ਵੀ ਉਹ ਵੀ ਤੁਹਾਨੂੰ ਬਹੁਤ ਜਲਦੀ ਵੇਖਣ ਨੂੰ ਮਿਲ ਜੂਗਾ। ਤੇ ਦੋਸਤੋ, ਸਾਰਿਆਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਤੁਹਾਨੂੰ ਅੱਜ ਦਾ ਇਹ ਵਲੌਗ ਪਸੰਦ ਆਇਆ, ਹਾਸੇ ਲੱਗੇ, ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।